ਗਾਇਕੀ ਦੀ ਚਿਟਕਾ ਜਿਹੜੀ ਮੈਨੂੰ ਘਰ ਦੇ ਵਿੱਚੋਂ ਹੀ ਮਿਲੀ, ਮੇਰੇ ਫਾਦਰ ਸਾਹਿਬ ਜਿੱਦਾਂ ਵੈਂਤਾਂ, ਛੰਦ ਹਨਾ, ਹੀਰ ਰਾਂਝਾ, ਮਿਰਜ਼ਾ ਸਾਹਿਬਾ, ਇਹ ਸਾਰੀਆਂ ਪੁਰਾਣੀਆਂ ਲੋਕ ਗਥਾਵਾਂ ਫਾਦਰ ਸਾਹਿਬ ਗਾਉਂਦੇ ਹੁੰਦੇ ਸੀਗੇ।
ਹੂੰ ਹੂੰ
ਪ੍ਰੋਫੈਸ਼ਨਲੀ ਨਹੀਂ ਸੀ, ਉੱਦਾਂ ਉਹਨਾਂ ਨੂੰ ਸ਼ੌਂਕ ਬਹੁਤ ਸੀ। ਮੈਨੂੰ ਫਿਰ ਉੱਥੋਂ ਚਿਟਕ ਲੱਗੀ। ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਤੂੰ ਬੇਟਾ ਕਿਤੋਂ ਵੀ ਤਾਲੀਮ ਲੈ। ਫਿਰ ਮੈਂ ਉਸਤਾਦ ਸ਼੍ਰੀ ਲਾਭ ਨਵਾਣਾ ਜੀ, ਉਹਨਾਂ ਕੋਲੋਂ ਤਾਲੀਮ ਲੈਤੀ। ਫਿਰ ਦੀਪਾ ਕੋਲੀਆ ਬੂਟਾ ਭਾਈ ਰੂਪਾ, ਉਹਨਾਂ ਨੂੰ ਮਿਲਿਆ, ਉਹਨਾਂ ਨੇ ਮੇਰੀ ਐਲਬਮ ਕੀਤੀਆਂ। ਇੱਕ ਤੇਰਾ ਪਿਆਰ ਚਾਹੀਦਾ, ਤੂੰ ਜਾਂ ਤੁਰ ਜੇਂਗੀ, ਕਦੇ ਨਹੀਂ ਭੁੱਲ ਸਕਦੇ, ਡੋਲੀ ਵਾਲੀ ਕਾਰ ਵਿੱਚ ਜਾਨ ਚੱਲੀ ਐ ਸ਼ੀਸ਼।
ਹੂੰ ਜਾਨ ਚੱਲੀਏ। ਹੂੰ
ਹਾਂ, ਕਈ ਵਾਰ ਕਿਸੇ ਨੂੰ ਹੁੰਦਾ ਵੀ ਯਾਰ ਯਾਰ ਮੁੰਡਾ ਕੁੜੀ ਵਾਲੀ ਕਿਵੇਂ ਆਵਾਜ਼ ਕੱਢੀ ਜਾਂਦਾ, ਉਹ ਐਸੇ ਆਰਟ ਦੇ ਵਿੱਚ ਹੀ ਆ ਕੇ ਐਲਬਮ ਹਿੱਟ ਹੋ ਗਈ ਸੀਗੀ। ਇੱਕ ਭਰਾ ਮੈਨੂੰ ਰੱਬ ਵਰਗਾ ਮਿਲਿਆ,
ਕੌਣ?
ਆਰਨੇਤ ਬਾਈ।
ਉਹ ਕਿੱਦਾਂ?
ਬਾਈ ਨੂੰ ਮੈਂ ਮਿਲਿਆ ਹਨਾ, ਤੇ ਮਿਲ ਕੇ ਕਿਤੇ ਬਾਈ ਨੇ ਸਨੈਪਚੈਟ ਪਾਤੀ, ਵੈਸੇ ਹੀ ਚਲੋ ਕਹਿਤਾ ਬਾਈ ਨੇ, ਕਹਿੰਦਾ ਬਾਈ ਦੇ ਗਾਣੇ ਲੈ ਕੇ ਆਵਾਂਗੇ।
ਹੂੰ ਹੂੰ
ਮੈਂ ਬਸ ਫਿਰ ਮੈਂ ਕਿਹਾ ਬਾਈ ਹੁਣ ਕਰਨਾ ਹੀ ਕਰਨਾ ਗਾਣਾ, ਤੇ ਬਾਈ ਜਿਉਂਦਾ ਵਸਦਾ ਰਵੇ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਫੇਸਬੁੱਕ ਪੇਜ, YouTube channel ਦੇ ਉੱਤੇ। ਅੱਜ ਆਪਾਂ ਤੁਹਾਨੂੰ ਉਸ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂਗੇ ਜਿਨ੍ਹਾਂ ਨੇ ਕਿ ਬਹੁਤ ਛੋਟੀ ਉਮਰ ਤੋਂ, ਕਹਿੰਦੇ ਵੀ ਰੱਬ ਗੋਡ ਗਿਫਟ ਹੀ ਦਿੰਦਾ ਹੁੰਦਾ ਜੇ ਕਿਸੇ ਨੂੰ ਦਿੰਦਾ ਹੁੰਦਾ, ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਬਹੁਤ ਸਮਾਂ ਗਾਇਕੀ ਦਾ ਸਫ਼ਰ ਆ ਜਿਹੜਾ ਉਹ ਤੈਅ ਕੀਤਾ ਤੇ ਵਿੱਚ ਦੀ ਕੁਛ ਨਾ ਕੁਛ ਕਿਤੇ ਨਾ ਕਿਤੇ ਜਾ ਕੇ ਰੁਕਾਵਟਾਂ ਵੀ ਆਉਂਦੀਆਂ ਰਹੀਆਂ। ਜੇ ਆਪਾਂ ਗੱਲਬਾਤ ਕਰੀਏ, ਦੋ ਹਜ਼ਾਰ ਦਸ ਦੇ ਵਿੱਚ ਇੱਕ ਕੈਸਟ ਆਈ ਸੀ ਸਫਾਰੀ, ਬਾਣੀਏ ਕੋਲ ਮਰੂਤੀ ਨਹੀਂ ਰੱਖਦੇ ਜੱਟ ਸਫਾਰੀ ਆ ਡੋਰੀਆ, ਮਿਸ ਪੂਜਾ ਦੇ ਨਾਲ ਗੀਤ ਆਇਆ ਸੀਗਾ। ਆਪਣੇ ਨਾਲ ਇਸ ਸਮੇਂ ਮੌਜੂਦ ਨੇ ਕੁਲਦੀਪ ਰਸੀਲਾ ਜੀ। ਕਾਫੀ ਵਧੀਆ ਗਾਇਕੀ ਹੈ ਜਿਹੜੀ ਇਹਨਾਂ ਨੇ ਹੁਣ ਤੱਕ ਇੰਡਸਟਰੀ ਨੂੰ ਦਿੱਤੀ ਆ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਆ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਹੋਰ ਵੀ ਗੀਤ ਆਉਣੇ ਨੇਗੇ। ਗੱਲਬਾਤ ਕਰਦੇ ਆ ਵੀ ਕਿੰਨਾ ਸਮਾਂ ਇਹ ਵਿੱਚੋਂ ਦੀ ਅਲੋਪ ਰਹੇ, ਕਿੱਦਾਂ ਦਾ ਰਿਸਪੌਂਸ ਰਿਹਾ ਹੈਗਾ, ਇੰਡਸਟਰੀ ਦੇ ਵਿੱਚ ਕੀ ਘਾਟੇ ਨੇ, ਕੀ ਵਾਧੇ ਨੇ, ਇੰਡਸਟਰੀ ਕਿੰਨਾ ਕੁ ਸਪੋਰਟ ਕਰਦੀ ਹੈ ਉਹਦੀ ਬਾਬਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ ਜੀ ਠੀਕ ਠਾਕ ਹੋਗੇ?
ਸਭ ਵਧੀਆ ਵੀਰੇ, ਸਭ ਵਧੀਆ।
ਸਵਾਗਤ ਹੈ ਜੀ ਤੁਹਾਡਾ ਸਾਡੇ ਪੇਜ ਉੱਪਰ।
thank you ਵੀਰੇ, thank ਯੂ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਬਾਈ ਜੀ, ਜੇ ਆਪਾਂ ਗੱਲਬਾਤ ਕਰੀਏ ਵੀ ਸ਼ੁਰੂ ਤੋਂ ਹੀ ਹੈ ਨਾ, ਵੀ ਆਪਣਾ ਗਾਇਕੀ ਦਾ ਸਫ਼ਰ ਇੱਕ ਵਾਰ ਦੱਸ ਦਿਓ ਵੀ ਆਪਾਂ ਕਦੋਂ ਕੁ ਸ਼ੁਰੂ ਕੀਤਾ ਸੀਗਾ?
ਜੀ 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 ਜੀ। ਗਾਇਕੀ ਦਾ ਸਫ਼ਰ ਬਸ ਕਹਿ ਸਕਦੇ ਹਾਂ ਜੀ, ਮੈਂ ਮਤਲਬ ਜੰਮਦੇ ਹੀ ਗਾਉਣ ਲੱਗ ਗਿਆ ਸੀਗਾ।
ਜੰਮਦੀ, ਕਿਆ ਬਾਤ ਹੈ।
ਮਤਲਬ ਮੈਂ ਦਸ ਸਾਲ ਦੀ ਉਮਰ ਦੇ ਵਿੱਚ ਮੇਰੀ ਐਲਬਮ ਆ ਗਈ ਸੀਗੀ, ਇੱਕ ਤੇਰਾ ਪਿਆਰ ਚਾਹੀਦਾ।
ਠੀਕ ਹੈ ਜੀ। ਇੱਕ ਤੇਰਾ ਪਿਆਰ ਚਾਹੀਦਾ।
ਹਾਂਜੀ ਹਾਂਜੀ,
ਵੈਸੇ ਤਾਂ ਜੇ ਗੱਲਬਾਤ ਕਰੀਏ ਮੈਂ ਵੀ ਤੁਹਾਡਾ ਹਮ ਉਮਰ ਹੀ ਹੋਊਂਗਾ ਲਗਭਗ ਉਦੋਂ।
ਹਾਂ ਹਾਂ ਹਾਂ, ਨਹੀਂ ਨਹੀਂ, ਮੈਂ ਤੁਹਾਡੇ ਤੋਂ ਛੋਟਾ।
ਅੱਛਾ ਠੀਕ ਹੈ, ਇਦਾਂ ਵੀ ਹੋ ਸਕਦਾ ਗਾ। ਠੀਕ ਹੈ। ਆਪਾਂ ਨੇ ਗਾਇਕੀ ਦੇ ਸਫ਼ਰ ਬਾਰੇ ਫਿਰ ਕਿੱਦਾਂ ਤੁਸੀਂ ਮਤਲਬ ਕਿ ਇਸ ਇੰਡਸਟਰੀ ਦੇ ਵਿੱਚ ਆਏ, ਕੌਣ ਲੈ ਕੇ ਆਇਆ? ਕਈ ਵਾਰ ਹੁੰਦਾ।
ਗਾਇਕੀ ਦੀ ਚਿਟਕਾ ਜਿਹੜੀ ਮੈਨੂੰ ਘਰ ਦੇ ਵਿੱਚੋਂ ਹੀ ਮਿਲੀ, ਮੇਰੇ ਫਾਦਰ ਸਾਹਿਬ ਜਿੱਦਾਂ ਵੈਂਤਾਂ, ਛੰਦ ਹਨਾ, ਹੀਰ ਰਾਂਝਾ, ਮਿਰਜ਼ਾ ਸਾਹਿਬਾ, ਇਹ ਸਾਰੀਆਂ ਪੁਰਾਣੀਆਂ ਲੋਕ ਗਥਾਵਾਂ ਫਾਦਰ ਸਾਹਿਬ ਗਾਉਂਦੇ ਹੁੰਦੇ ਸੀਗੇ।
ਹੂੰ ਹੂੰ
ਪ੍ਰੋਫੈਸ਼ਨਲੀ ਨਹੀਂ ਸੀ, ਉੱਦਾਂ ਉਹਨਾਂ ਨੂੰ ਸ਼ੌਂਕ ਬਹੁਤ ਸੀ। ਮੈਨੂੰ ਫਿਰ ਉੱਥੋਂ ਚਿਟਕ ਲੱਗੀ। ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਤੂੰ ਬੇਟਾ ਕਿਤੋਂ ਵੀ ਤਾਲੀਮ ਲੈ। ਫਿਰ ਮੈਂ ਉਸਤਾਦ ਸ਼੍ਰੀ ਲਾਭ ਨਵਾਣਾ ਜੀ, ਉਹਨਾਂ ਕੋਲੋਂ ਤਾਲੀਮ ਲੈਤੀ। ਫਿਰ ਦੀਪਾ ਕੋਲੀਆ ਬੂਟਾ ਭਾਈ ਰੂਪਾ, ਉਹਨਾਂ ਨੂੰ ਮਿਲਿਆ, ਉਹਨਾਂ ਨੇ ਮੇਰੀ ਐਲਬਮ ਕੀਤੀਆਂ। ਇੱਕ ਤੇਰਾ ਪਿਆਰ ਚਾਹੀਦਾ, ਤੂੰ ਜਾਂ ਤੁਰ ਜੇਂਗੀ, ਕਦੇ ਨਹੀਂ ਭੁੱਲ ਸਕਦੇ, ਡੋਲੀ ਵਾਲੀ ਕਾਰ ਵਿੱਚ ਜਾਨ ਚੱਲੀ ਐ ਸ਼ੀਸ਼।
ਹੂੰ ਜਾਨ ਚੱਲੀਏ।
ਹਾਂ,
ਗੱਲਬਾਤ ਕਰੀਏ ਬਾਈ, ਜਿਵੇਂ ਤੁਹਾਡੀ ਕੈਸਟ ਧਰਮਪ੍ਰੀਤ ਭਾਈ ਜੀ ਨਾਲ ਆਈ ਸੀਗੀ, ਤੂੰ ਬਹਿ ਕੇ ਗੱਲ ਮੁਕਾ ਲੈ ਨੀ ਜੇ ਤੈਥੋਂ ਨਹੀਂ ਨਿਭਦੀ, ਠੀਕ ਹੈ।
ਜੀ ਜੀ ਵੀਰੇ, ਜੀ ਵੀਰੇ ਜੀ,
ਉਹ ਕਿਹੜੇ ਸੰਨ ਦੇ ਵਿੱਚ ਆਈ ਸੀ ਤੇ ਉਦੋਂ ਮਤਲਬ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ, ਉਦੋਂ ਕਿੰਨਾ ਕੁ ਹੰਗਾਰਾ ਰਿਹਾ ਹੈਗਾ? ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਸੀਗਾ, ਕਿਉਂਕਿ ਉਮਰ ਏਜ ਵੀ ਬਹੁਤ ਜ਼ਿਆਦਾ ਛੋਟੀ ਰਹੀ ਹੈ ਤੁਹਾਡੀ ਉਦੋਂ।
ਬਿਲਕੁਲ ਬਿਲਕੁਲ ਵੀਰੇ। ਇਹ ਨਹੀਂ ਕਿ ਮੈਂ ਬਹੁਤ ਵਧੀਆ ਗਾਉਂਦਾ ਸੀ, ਲੋਕ ਨਾ ਬੱਚੇ ਨੂੰ ਵੈਸੇ ਹੀ ਬਹੁਤ ਪਿਆਰ ਕਰਦੇ ਹੁੰਦੇ ਆ।
ਹੂੰ ਜੀ।
ਉਹਨਾਂ ਨੇ ਮੈਨੂੰ ਬਹੁਤ ਮਾਣ ਸਤਿਕਾਰ ਪਿਆਰ ਨਾਲ ਨਵਾਜਿਆ, ਸਰੋਤਿਆਂ ਨੇ ਬਹੁਤ ਪਿਆਰ ਦਿੱਤਾ ਮੈਨੂੰ।
ਹੂੰ
ਬਾਕੀ ਧਰਮਪ੍ਰੀਤ ਵੀਰੇ ਉਹਨਾਂ ਦਾ ਬਹੁਤ ਵੱਡਾ ਨਾਮ ਸੀ।
ਉਹਨਾਂ ਨਾਲ ਕੰਮ ਕਰਨ ਦਾ ਰਿਐਕਸ਼ਨ ਕਿੱਦਾਂ ਦਾ ਰਿਹਾ?
ਹਾਂ ਬਿਲਕੁਲ ਬਿਲਕੁਲ ਵੀਰੇ, ਮੈਂ ਪਹਿਲਾਂ ਬਾਈ ਧਰਮਪ੍ਰੀਤ ਹੋਣਾ ਦੀਆਂ ਐਲਬਮ ਜਿੱਦਾਂ ਸੱਠ ਮਿੰਟ ਦੀ ਰੀਲ ਹੁੰਦੀ ਸੀ, ਨੱਬੇ ਮਿੰਟ ਦੀ, ਉਹ ਲਿਆ ਕੇ ਹਨਾ ਮੈਂ ਮਜ਼ਦੂਰੀ ਬਹੁਤ ਕੀਤੀ ਆ ਖੇਤਾਂ ਦੇ ਵਿੱਚ, ਜਿੱਦਾਂ ਨਰਮਾ ਨੁਰਮਾ ਕਪਾਹ ਚੁਗਣਾ ਜਾਂ ਇੱਦਾਂ ਦਾ ਆਪਣੇ ਆਪਣੇ ਖਰਚਿਆਂ ਲਈ ਛੋਟੇ ਛੋਟੇ ਇਹਦਾ ਕੰਮ ਹਨਾ।
ਹੂੰ ਹਾਂ
ਤੇ ਫਿਰ ਬਾਈ ਧਰਮਪ੍ਰੀਤ ਦੀ ਐਲਬਮ ਜਿੱਦਾਂ ਮੈਂ ਭਰਾਉਣੀ ਜਾਂ ਕਦੇ ਨਵੀਂ ਲੈ ਕੇ ਆਉਣੀ, ਮੈਂ ਪਹਿਲਾਂ ਹੀ ਬਹੁਤ ਫੈਨ ਸੀ। ਜਦੋਂ ਮੈਨੂੰ ਪਤਾ ਲੱਗਿਆ ਵੀ ਬਾਈ ਨੇ ਐਲਬਮ ਕਰਨੀ ਆ ਤੇ ਮੇਰਾ ਚਾਅ ਨਹੀਂ ਚੁੱਕਿਆ ਗਿਆ।
ਹੂੰ ਠੀਕ ਹੈ,
ਬਾਈ ਦਾ ਬਹੁਤ ਵੱਡਾ ਨਾਮ ਸੀ ਤੇ ਮੈਨੂੰ ਬਹੁਤ ਸਪੋਰਟ ਬਾਈ ਹੋਣਾ ਨਾਲ ਮਿਲੀ ਹਨਾ, ਬਹੁਤ ਐਲਬਮ ਹਿੱਟ ਹੋਈ, ਚੁੰਨੀ ਲੜ ਬੰਨ ਕੇ ਪਿਆਰ।
ਠੀਕ ਹੈ ਜੀ। ਜੇ ਆਪਾਂ ਗੱਲਬਾਤ ਕਰੀਏ ਨਾ ਵੀ ਬਹੁਤ ਲੋਕ ਤਾਂ ਪਿੱਛੋਂ ਉਦੋਂ ਹੋ ਸਕਦਾ ਵੀ ਸਮੇਂ ਇਹੋ ਜਿਹਾ ਸੀਗਾ, ਇਹ ਵੀ ਸੋਚਦੇ ਵੀ ਕਿ ਸ਼ਾਇਦ ਪਿੱਛੇ ਕੋਈ ਕੁੜੀ ਗਾ ਰਹੀ ਆ, ਇਹ ਚੀਜ਼ ਵੀ ਹੁੰਦੀ ਸੀ।
ਹਾਂ ਹਾਂ ਬਿਲਕੁਲ ਬਿਲਕੁਲ। ਉਹ ਐਕਚੁਅਲੀ ਗੱਲ ਇਹ ਆ, ਜਿਹੜੇ ਆਪਣੇ ਸਾਰੇ ਪਿੰਡਾਂ ਵਾਲੇ ਭਰਾ ਹਨਾ, ਪਿਆਰੇ ਜਿਹੜੇ ਵੀਰ ਆ, ਸਾਰੇ ਪਿਆਰ ਕਰਨ ਵਾਲੇ ਆ।
ਹੂੰ
ਕਈ ਵਾਰ ਕਿਸੇ ਨੂੰ ਹੁੰਦਾ ਵੀ ਯਾਰ ਯਾਰ ਮੁੰਡਾ ਕੁੜੀ ਵਾਲੀ ਕਿਵੇਂ ਆਵਾਜ਼ ਕੱਢੀ ਜਾਂਦਾ, ਉਹ ਐਸੇ ਆਰਟ ਦੇ ਵਿੱਚ ਹੀ ਆ ਕੇ ਐਲਬਮ ਹਿੱਟ ਹੋ ਗਈ ਸੀਗੀ। ਤੇ ਐਕਚੁਅਲ 'ਚ ਗੱਲ ਇਹ ਆ ਵੀ ਪੰਦਰਾਂ ਸਾਲ ਤੱਕ ਕੋਈ ਵੀ ਇਨਸਾਨ ਆ, ਉਹਦੀ ਬੱਚਿਆਂ ਵਾਲੀ ਆਵਾਜ਼ ਹੁੰਦੀ ਆ, ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਉਹਦੀ ਆਵਾਜ਼ ਚੇਂਜ ਹੋ ਜਾਂਦੀ ਆ।
ਹੂੰ ਹੂੰ ਇੰਡਸਟਰੀ ਬਹੁਤ ਵੱਡੀ ਹੈ ਬਾਈ, ਹਨਾ। ਆਪਾਂ ਗੱਲਬਾਤ ਕਰੀਏ ਗਾਇਕੀ ਦੀ, ਕਾਫੀ ਸਮਾਂ ਤੁਸੀਂ ਵਿੱਚੋਂ ਦੀ ਅਲੋਪ ਰਹੇ ਹੋਵੋਗੇ, ਲਗਭਗ ਕਿੰਨੇ ਕੁ ਸਾਲ ਤੁਸੀਂ ਆਪ ਹੀ ਦੱਸੋ ਮਾੜਾ ਜਿਹਾ।
ਹੂੰ ਹੂੰ ਮੈਂ ਤਾਂ ਨਹੀਂ ਅਲੋਪ ਅਲੋਪ ਰਿਹਾ ਵੈਸੇ, ਮੈਂ ਬਿਲਕੁਲ ਨਹੀਂ ਕਹਿ ਸਕਦਾ ਉਸ ਗੱਲ ਨੂੰ, ਪਰ ਇਹ ਗੱਲ ਹੈਗੀ ਆ ਗਾਣੇ ਘੱਟ ਆਏ, ਗਾਣੇ ਘੱਟ ਆਏ ਤੋਂ ਟੀਮ ਸੀਗੀ, ਟੀਮ ਜਿੱਦਾਂ ਦੀਪਾ ਕੋਲੀਆ, ਬੂਟਾ ਭਾਈ, ਰੂਪਾ, ਮਾਹੌਲ ਥੋੜਾ ਚੇਂਜ ਹੋ ਗਿਆ ਹਨਾ।
ਹੂੰ ਅੱਛਾ, ਹਾਂ।
ਮੇਰਾ ਐਗਰੀਮੈਂਟ ਉਹਨਾਂ ਨਾਲੋਂ ਪੂਰਾ ਹੋ ਗਿਆ ਸੀ, ਫਿਰ ਅਸੀਂ ਐਲਬਮ ਕੀਤੀ ਮੇਲਾ, ਫਿਰ ਸਫਾਰੀ ਐਲਬਮ ਕੀਤੀ, ਡੋਰੀਆ ਕੀਤੀ ਮਿਸ ਪੂਜਾ ਨਾਲ, ਬਹੁਤ ਹਿੱਟ ਹੋਈ ਸੀਗੀ, ਬਟ ਥੋੜਾ ਜਿਹਾ ਵਿੱਚ ਗੈਪ ਪੈ ਗਿਆ ਸੀਗਾ।
ਹੂੰ
ਤੇ ਜੇ ਤੁਸੀਂ ਤੁਸੀਂ ਗੱਲ ਕੀਤੀ ਇੰਡਸਟਰੀ 'ਚ ਮਤਲਬ ਕੌਣ ਸਪੋਰਟ ਕਰਦਾ
ਹਾਂ, ਇੰਡਸਟਰੀ ਦੀ ਗੱਲਬਾਤ ਇਹੀ ਹੈ ਨਾ ਵੀ ਇੰਡਸਟਰੀ ਸਪੋਰਟ ਕਰਦੀ ਹੈ ਤੁਹਾਨੂੰ ਜਾਂ ਨਹੀਂ?
ਇੰਡਸਟਰੀ, ਯਾਰ ਇੱਕ ਭਰਾ ਮੈਨੂੰ ਰੱਬ ਵਰਗਾ ਮਿਲਿਆ, ਆਰਨੇਤ ਬਾਈ।
ਕੌਣ, ਉਹ ਕਿੱਦਾਂ?
ਬਾਈ ਨੂੰ ਮੈਂ ਮਿਲਿਆ ਹਨਾ, ਤੇ ਮਿਲ ਕੇ ਕਿਤੇ ਬਾਈ ਨੇ ਸਨੈਪਚੈਟ ਪਾਤੀ, ਵੈਸੇ ਹੀ ਚਲੋ ਕਹਿਤਾ ਬਾਈ ਨੇ, ਕਹਿੰਦਾ ਬਾਈ ਦੇ ਗਾਣੇ ਲੈ ਕੇ ਆਵਾਂਗੇ।
ਹੂੰ ਹੂੰ
ਮੈਂ ਬਸ ਫਿਰ ਮੈਂ ਕਿਹਾ ਬਾਈ ਹੁਣ ਕਰਨਾ ਹੀ ਕਰਨਾ ਗਾਣਾ, ਤੇ ਬਾਈ ਜਿਉਂਦਾ ਵਸਦਾ ਰਵੇ ਹਨਾ। ਤੇ ਉਹ ਇੰਡਸਟਰੀ ਤਾਂ ਸਾਰੇ ਸਿਆਣੇ ਆ, ਵਧੀਆ ਠੀਕ ਆ, ਚੰਗੇ ਹੈਗੇ, ਪਰ ਕਹਿੰਦੇ ਆ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ ਹਨਾ।
ਠੀਕ ਹੈ,
ਬਾਈ ਨੇ ਤਾਂ ਮੇਰੇ ਤੇ ਯਾਰ ਬਹੁਤ ਵੱਡਾ ਅਹਿਸਾਨ ਕੀਤਾ।
ਠੀਕ ਹੈ। ਯਾਨੀ ਕਿ ਹੁਣ ਆਪਣਾ ਕੋਈ ਗਾਣਾ ਆ ਰਿਹਾ ਫਿਰ?
ਲਾਭ ਹੀਰਾ ਉਸਤਾਦ ਜੀ, ਉਹਨਾਂ ਨਾਲ ਗਾਣਾ ਆ ਰਿਹਾ ਮੇਰਾ ਜੀ, ਮਣੀ ਸ਼ੇਰ ਵਾਲਿਆਂ ਦਾ ਲਿਖਿਆ ਹੋਇਆ, ਮਿਊਜ਼ਿਕ ਹੈਗਾ ਬੀਟ ਕਾਪ ਉਹਨਾਂ ਦਾ, ਤੇ ਆਰਨੇਤ ਵੀਰੇ ਦਾ ਰਾਜ ਵੀਰੇ ਦਾ ਹਨਾ, ਤੇ ਉਸਤਾਦ ਲਾਭ ਹੀਰਾ ਜੀ, ਕਰਮਜੀਤ ਫੱਕਰ ਝੰਡਾ ਉਸਤਾਦ, ਉਹਨਾਂ ਦਾ ਵੀ ਬਹੁਤ ਮਤਲਬ ਬਹੁਤ ਸਹਿਯੋਗ ਆ ਹਨਾ।
ਹੂੰ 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 ਹੂੰ
ਤੇ ਬਾਕੀ ਗੋਲੂ ਚੀਮਾ ਭਲਵਾਨ ਸਾਰਿਆਂ ਨੇ ਬਹੁਤ ਮਤਲਬ ਸਾਥ ਦਿੱਤਾ ਮੇਰਾ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ।
ਜੀ, ਤੇ ਬਾਈ ਇੱਕ ਗੱਲਬਾਤ ਹੋਰ ਕਰੀਏ ਨਾ, ਜਿੱਦਾਂ ਕਿ ਇੰਡਸਟਰੀ ਦੇ ਵਿੱਚ ਕਈ ਵਾਰ ਕਿਸੇ ਕੋਲ ਬੰਦ, ਮੈਂ ਮੰਨ ਕੇ ਚੱਲੇ ਵੀ ਕੰਮ ਨਹੀਂ ਹੁੰਦਾ, ਠੀਕ ਹੈ, ਬੰਦੇ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਹੈਗੇ, ਹਾਲਾਤ ਜਿਹੜੇ ਕਈ ਵਾਰ ਮਾੜੇ ਹੋ ਜਾਂਦੇ ਨੇਗੇ ਜਦੋਂ ਕੰਮ ਨਾ ਹੋਵੇ, ਇਸ ਤਰ੍ਹਾਂ ਦੇ ਹਾਲਾਤ ਆਏ ਨੇ ਕਦੇ?
ਜੀ ਜੀ ਜੀ, ਹੂੰ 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 ਹਾਲਾਤ ਮੇਰੇ ਉਦੋਂ ਮਾੜੇ ਸੀ ਜਦੋਂ ਮੇਰੀਆਂ ਬਹੁਤ ਐਲਬਮ ਆਉਂਦੀਆਂ ਸੀ।
ਉਹ ਕਿਉਂ, ਇਹ ਕੀ ਗੱਲ?
ਹਾਂ, ਉਦੋਂ ਮੇਰਾ ਐਗਰੀਮੈਂਟ ਸੀ, ਚਲੋ ਉਹ ਤਾਂ ਐਗਰੀਮੈਂਟ ਪੂਰਾ ਕਰਨਾ ਹੀ ਸੀ, ਕੋਈ ਵੱਡੀ ਗੱਲ ਨਹੀਂ ਹਨਾ, ਪਰ ਉਦੋਂ ਬੱਚਾ ਸੀ, ਸ਼ੋਅ ਨਹੀਂ ਪੈਂਦੇ ਸੀ।
ਹਾਂ, ਅੱਛਾ।
ਮੇਰੀ ਸਫਾਰੀ ਐਲਬਮ ਆਈ, ਡੋਰੀਆ ਆਈ, ਕੰਮ ਨਹੀਂ ਮੁੱਕਿਆ ਮੇਰੇ ਕੋਲੇ, ਮੈਨੂੰ ਮੇਰੇ ਜੋਗਰਾ ਕੰਮ ਮਿਲਦਾ ਹੀ ਰਿਹਾ, ਜਿਹਦੇ ਵਿੱਚ ਬੰਦਾ ਆਪਣਾ ਘਰ ਪਰਿਵਾਰ ਗੱਡੀ ਉਹ ਇਹ ਉਹ ਸਾਰਾ ਠੀਕ ਚਲਾਉਂਦਾ ਰਵੇ।
ਹੂੰ ਹੂੰ ਹੂੰ
ਬਾਕੀ ਡਿਪਰੈਸ਼ਨ ਡਿਪਰੂਸ਼ਨ ਵਾਲੀ ਗੱਲ ਨਹੀਂ, ਮੈਂ ਢੀਠ ਬਹੁਤ ਆ ਵੀਰੇ।
ਅੱਛਾ, ਠੀਕ ਹੈ।
ਹਾਂ, ਮੈਂ ਜੰਮਦਾ ਮਾਂ ਨੇ ਢੀਠ ਹੀ ਜੰਮਿਆ ਸੀਗਾ।
ਹੂੰ
ਬਾਕੀ ਮੈਨੂੰ ਪਿਆਰ ਕਰਨ ਵਾਲੇ ਮੈਨੂੰ ਉਹ ਬਚਾਈ ਜਾਂਦੇ ਆ ਜਿਹੜੇ ਪਿਆਰ ਕਰਦੇ ਆ ਨਾ ਬੰਦੇ।
ਜੀ, ਹੂੰ
ਤਾਂ ਇੰਡਸਟਰੀ ਦੇ ਵਿੱਚ ਮੈਨੂੰ ਮਤਲਬ ਤਕਰੀਬਨ ਤਕਰੀਬਨ ਕੁਝ ਕੁ ਬੰਦੇ ਇਹੋ ਜਿਹੇ ਮਿਲੇ ਆ, ਕੁਝ ਕੁ ਦੋਸਤ ਚੱਪਲ ਵਰਗੇ,
ਅੱਛਾ,
ਚੱਪਲ ਵਰਗੇ ਦੋਸਤ ਮਿਲੇ ਆ। ਚੱਪਲ ਜਿਵੇਂ ਸਾਥ ਵੀ ਦਿੰਦੀ ਆ, ਪਿੱਛੇ ਤੋਂ ਚਿੱਕੜ ਵੀ ਉਛਾਲਦੀ ਆ।
ਹਾਂ
ਹਾਂ, ਪਰ ਉਹ ਐਕਚੁਅਲ 'ਚ ਉਹ ਬੰਦੇ ਨੂੰ ਨਾ ਸਿਖਾਉਂਦੇ ਆ, ਉਹ ਦੱਸਦੇ ਆ ਵੀ ਤੂੰ ਥੋੜਾ ਜਿਹਾ ਕੁਝ ਕਰ, ਵੀ ਜਿਹੜਾ ਤੁਹਾਨੂੰ ਕੋਈ ਬੰਦਾ ਟੌਰਚ ਕਰਦਾ ਨਾ, ਫਿਰ ਤੁਹਾਨੂੰ ਅੰਦਰੋਂ ਹਲਾਰਾ ਵੱਜਦਾ ਹਨਾ ਵੀ ਖੜਾ ਹੋ, ਗੱਲ ਆ ਕੋਈ।
ਹੂੰ ਹੂੰ
ਉਹ ਜਿਉਂਦੇ ਵਸਦੇ ਰਹਿਣ।
ਕੁਲਦੀਪ ਬਾਈ ਜੀ, ਆਪਾਂ ਜੇ ਗੱਲਬਾਤ ਕਰੀਏ ਵੀ ਆਪਣੇ ਲਗਭਗ ਕਿੰਨੇ ਕੁ ਗਾਣੇ ਆ ਜਿਹੜੇ ਹਿੱਟ ਹੋਏ ਹੈਗੇ?
ਹਿੱਟ ਵੀਰੇ ਹੁਣ ਤਾਂ ਇੱਕ ਇੱਕ ਗਾਣਾ ਅਗਲਾ ਕਰਦਾ ਵੀ ਚਲੋ ਵਧੀਆ ਗੱਲ ਆ ਹਨਾ।
ਹਾਂ।
ਉਦੋਂ ਅੱਠ ਨੌ ਗਾਣੇ ਹੁੰਦੇ ਸੀ ਐਲਬਮ ਦੇ ਵਿੱਚ, ਉਹ ਤਕਰੀਬਨ ਤਕਰੀਬਨ ਕਲਾਕਾਰ ਘੱਟ ਸੀ, ਖਰਚੇ ਘੱਟ ਸੀ ਤੇ ਪਿਆਰ ਲੋਕ ਬਾਹਲਾ ਕਰਦੇ ਸੀ।
ਹੂੰ ਹੂੰ ਹੂੰ
ਉਹ ਤਕਰੀਬਨ ਸੱਤ ਅੱਠ ਗਾਣੇ ਚੱਲ ਜਾਂਦੇ ਸੀ ਇੱਕ ਐਲਬਮ ਦੇ ਵਿੱਚੋਂ। ਏ ਸਾਈਡ ਦੇ ਦੋ ਕੁ ਚੱਲ ਗਏ ਹਨਾ, ਜਾਂ ਏ ਸਾਈਡ ਦੇ ਤਿੰਨ ਚੱਲ ਗਏ, ਚਾਰ ਦੂਸਰੀ ਸਾਈਡ ਦੇ ਚੱਲ ਗਏ ਹਨਾ, ਬੀ ਸਾਈਡ ਦੇ, ਤੁਹਾਨੂੰ ਪਤਾ ਹੀ ਆ ਨਾ ਹਨਾ, ਏ ਸਾਈਡ ਬੀ ਸਾਈਡ, ਉਦੋਂ ਚਾਰ ਪੰਜ ਛੇ ਗਾਣੇ ਚੱਲ ਜਾਂਦੇ ਹੁੰਦੇ ਸੀ ਐਲਬਮ ਦੇ ਵਿੱਚੋਂ।
ਠੀਕ ਹੈ। ਹੂੰ ਹੂੰ ਜੀ।
ਮੇਰੀਆਂ ਮੇਰੇ ਖਿਆਲ ਦੇ ਵਿੱਚ ਬਾਬੇ ਦੀ ਕਿਰਪਾ ਨਾਲ ਤੇ ਸਰੋਤੇ ਜਿਉਂਦੇ ਵਸਦੇ ਰਹਿਣ ਜਿਹੜੇ ਹਜੇ ਤੱਕ ਵੀ ਜਿਉਂਦਾ ਰੱਖੀ ਬੈਠੇ ਹੈਗੇ।
ਹੂੰ
ਮੇਰੇ ਖਿਆਲ 'ਚ ਮੇਰੀਆਂ ਵੀਹ ਬਾਈ ਐਲਬਮ ਆਈਆਂ ਹੋਣੀਆਂ ਨੇ।
ਵੀ
ਹਾਂ, ਤੇ ਇੱਕ ਦੇ ਵਿੱਚ ਅੱਠ ਨੌ ਗਾਣੇ ਸੀਗੇ।
ਹੂੰ ਹੁਣ ਹੁਣ ਵਾਲਾ ਤੇ ਪਹਿਲਾਂ ਵਾਲਾ ਐਕਸਪੀਰੀਅੰਸ ਕਿਸ ਤਰ੍ਹਾਂ, ਜਿੱਦਾਂ ਕਿ ਪਹਿਲਾਂ ਜੇ ਆਉਂਦੀ ਸੀ ਤਾਂ ਕੈਸਟ ਹੀ ਆਉਂਦੀ ਸੀਗੀ ਅੱਠ ਦਸ ਗਾਣਿਆਂ ਦੀ, ਹੁਣ ਤਾਂ ਇੱਕੋ ਹੀ Song ਆ ਜਾਂਦਾ ਹੁੰਦਾ ਨਾ।
ਵਧੀਆ ਮਤਲਬ ਸ- ਹਾਂਜੀ ਹਾਂਜੀ ਬਾਈ, ਹਾਂਜੀ ਬਾਈ। ਉਦੋਂ ਮੈਂ ਬੱਚਾ ਸੀਗਾ ਐਕਚੁਅਲੀ, ਆਪਣੇ ਫੈਸਲੇ ਖੁਦ ਨਹੀਂ ਲੈਣੇ ਆਉਂਦੇ ਸੀਗੇ ਮੈਨੂੰ ਹਨਾ।
ਹਾਂ ਹਾਂ।
ਤੇ ਹੁਣ ਐਦਾਂ ਵੀ ਚਲੋ ਜਿਹੜਾ ਅੱਜ ਜ਼ੋਨ ਚੱਲ ਰਿਹਾ, ਮੈਨੂੰ ਮੈਨੂੰ ਸੁਰਤ ਜਿਹੜੀ ਕਹਿ ਸਕਦੇ ਮੈਂ ਜਵਾਨ ਹੋਇਆ ਹਨਾ।
ਹੂੰ ਹੂੰ
ਕਈ ਬੰਦੇ ਕਹਿ ਦਿੰਦੇ ਹੁੰਦੇ ਆ ਵੀ ਯਾਰ ਐਂ ਕਰਕੇ ਬਾਈ ਯਾਰ ਅਸੀਂ ਨਿੱਕੇ ਨਿੱਕੇ ਹੁੰਦੇ ਜੇ ਤੁਹਾਨੂੰ ਸੁਣਦੇ ਰਹੇ ਆ। ਮੈਂ ਉਦੋਂ ਕਹਾਂ ਵੀ ਮੈਂ ਵੀ ਛੋਟਾ ਹੀ ਹੁੰਦਾ ਸੀ ਹਨਾ, ਵੀ ਆਪਾਂ ਸਾਰੇ ਇਕੱਠੇ ਹੀ ਜਵਾਨ ਹੋਏ ਆਂਗੇ।
<laughs> ਜੀ, ਸਹੀ ਗੱਲ ਹੈ। ਹਾਂ ਹਾਂ।
ਤੇ ਮੇਰੇ ਕਹਿਣ ਦਾ ਮਤਲਬ ਵੀ ਮੈਂ ਜਵਾਨ ਹੀ ਹੋਇਆ, ਕੋਈ ਬੁੜਾ ਨਹੀਂ ਹੋਇਆ। ਮੈਨੂੰ ਆਹ ਜਿਹੜਾ ਜ਼ੋਨ ਆ ਇਹ ਵਧੀਆ ਲੱਗਦਾ, ਜਿਹੜੇ ਸਾਰੇ ਸਾਰੇ ਘੈਂਟ ਭਰਾ ਜਿਵੇਂ ਨੇਤ ਵੀਰੇ ਦੇ ਖਾਸ ਕਰਕੇ ਗਾਣੇ, ਕਿਸੇ ਨਾ ਕਿਸੇ ਜਗ੍ਹਾ ਤੇ ਜਾ ਕੇ ਨਾ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਯਾਰ ਜੇ ਆਹ ਕਲਾਕਾਰ ਥੋੜਾ ਜਿਹਾ ਐਂ ਜੇ ਕਰ ਲੇ ਹੋਰ ਵੀ ਘੈਂਟ ਹੋ ਜੂ, ਹੋਰ ਵੀ ਘੈਂਟ ਹੋ ਜੂ।
ਹੂੰ ਹੂੰ
ਉਹ ਪਹਿਲਾ ਕਲਾਕਾਰ ਆ ਨੇਤ ਜਿਹਦੇ ਵਿੱਚੋਂ ਮੈਨੂੰ ਐਂ ਘੈਂਟ ਲੱਗਦਾ, ਪਹਿਲਾਂ ਤਾਂ ਲੁੱਕ ਵਾਈਜ਼, ਫਿਰ ਪਰਫਾਰਮੈਂਸ, ਫਿਰ ਜਿਹੜੇ ਲਿਰਿਕਸ ਲਿਖਦਾ ਵੀਰਾ ਉਹਦੀ ਕੰਪੋਜੀਸ਼ਨ, ਵਰਡ ਨੂੰ ਕਿੱਦਾਂ ਪ੍ਰੋਨਾਂਸ ਕਰਨਾ, ਕਰੋੜ ਕੇ ਕਰਾਰੇਪਨ ਜਿੱਦਾਂ ਉਹ ਗਾਉਂਦਾ, ਬਹੁਤ ਘੈਂਟ ਗਾਉਂਦਾ।
ਠੀਕ। ਹੂੰ। ਹੂੰ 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 ਠੀਕ ਹੈ। ਤੇ ਜਿਹੜਾ ਆਉਣ ਵਾਲਾ ਗਾਣਾ, ਇਹਦੇ ਲਈ ਫਿਰ ਕਿੰਨੇ ਕੰਫਰਟੇਬਲ ਹੋਗੇ, ਕਿੰਨਾ ਕੁ ਮਤਲਬ ਕਿ ਆਪਣੇ ਆਪ ਨੂੰ ਇਸ ਤਰ੍ਹਾਂ ਮੰਨਦੇ ਹੋ ਵੀ ਐਕਸਾਈਟਮੈਂਟ?
ਹਾਂਜੀ ਹਾਂਜੀ ਜੀ। ਐਕਸਾਈਟਮੈਂਟ ਬਹੁਤ ਆ ਮੈਨੂੰ ਤੇ ਅੰਦਰੋਂ ਥੋੜਾ ਜਿਹਾ ਡਰ ਜਾ ਵੀ ਹੈਗਾ ਵੀ ਯਾਰ ਹੁਣ ਇਹ ਜਿਹੜਾ ਮੇਰੇ ਲਈ ਗਾਣਾ,
ਉਹ ਹੂੰ
ਇੱਕ ਤਾਂ ਐ ਹੁੰਦਾ ਨਾ ਬੰਦਾ ਵੀ ਯਾਰ ਵੀਹ ਸਾਲ ਦੀ ਉਮਰ ਆ ਗਈ,
ਹਾਂ
ਬੰਦਾ ਅਗਲਾ ਕਹਿੰਦਾ ਦੋ ਚਾਰ ਸਾਲ ਹੋਰ ਅਸੀਂ ਸਟਰਗਲ ਕਰ ਲੈਂਦੇ ਆ ਹਨਾ।
ਹੂੰ
ਹੁਣ ਐ ਆ ਵੀ ਅਠਾਈ ਉਨੱਤੀ ਸਾਲ ਦੇ ਹੋਏ ਵੇ ਹੈਗੇ ਤੇ ਉਦੋਂ ਬਾਅਦ ਤਾਂ ਮੈਨੂੰ ਐਂ ਜੇ ਲੱਗਦਾ ਵੀ ਕੰਮ ਖਰਾਬ ਹੀ ਹੋਊਗਾ ਹਨਾ।
ਹੂੰ
ਵੀ ਹੁਣ ਤਾਂ ਮੈਨੂੰ ਉਮੀਦ ਆ ਵੀ ਹੁਣ ਪਿਆਰ ਦੇ ਦਿਓ, ਜਿਵੇਂ ਪਹਿਲਾਂ ਛੋਟੇ ਜਿਹੇ ਕੁਲਦੀਪ ਰਸੀਲੇ ਨੂੰ ਤੁਸੀਂ ਚੱਕਿਆ ਸੀ ਵੀ ਗੋਦੀ ਚੱਕ ਲਿਆ ਸੀਗਾ ਹਨਾ, ਤੇ ਹੁਣ ਗੋਦੀ ਫੇਰ ਚੱਕ ਲਿਓ।
ਹਾਂ, ਦੁਬਾਰਾ ਗੋਦੀ ਚੱਕਣ ਦੇ ਲਈ ਆਪਾਂ ਦੋਸਤਾਂ ਨੂੰ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ, ਕਿਉਂਕਿ ਆਪਾਂ ਮਾੜੇ ਕੰਮ ਨੂੰ ਸਪੋਰਟ ਨਹੀਂ ਕਰਦੇ। ਜੇ ਕੋਈ ਚੰਗਾ ਕਰਦਾ ਤਾਂ ਉਹਨੂੰ ਹੱਥਾਂ ਤੇ ਚੱਕਣਾ ਬਣਦਾ ਵੀ ਹੈ। ਬਾਕੀ ਬਾਈ ਤਾਂ ਪਹਿਲਾਂ ਤੋਂ ਸੁਪਰਸਟਾਰ ਰਹੇ ਨੇਗੇ ਸਾਡੀ ਨਿਗਾਹ ਦੇ ਵਿੱਚ, ਬਹੁਤ ਵਧੀਆ ਨਾਮਣਾ ਖੱਟਿਆ ਗਾ।
Thank you ਵੀਰੇ, thank you, thank you ਵੀਰੇ,
ਅਸੀਂ ਉਮੀਦ ਕਰਦੇ ਵੀ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਦਾ ਨਾਮਣਾ ਖੱਟੋ ਨਾ।
Thank you ਵੀਰੇ, thank you.
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ,
ਤੁਹਾਡਾ ਵੀ ਵੀਰੇ ਬਹੁਤ ਬਹੁਤ ਧੰਨਵਾਦ ਵੀਰੇ, Thank you ਵੀਰੇ।
ਸਾਨੂੰ ਸਮਾਂ ਦਿੱਤਾ। ਅੱਜ ਕੱਲ੍ਹ ਸਮਾਂ ਬਹੁਤ ਘੱਟ ਹੁੰਦਾ ਹਰ ਇੱਕ ਕੋਲੇ, ਤੇ ਬਹੁਤ ਧੰਨਵਾਦ।
ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ, thank you, thank you, Thank you ਵੀਰੇ, thank you ਜੀ।
ਦਿਲ ਦੀਆਂ ਗਹਿਰਾਈਆਂ ਤੋਂ ਫੁੱਲ support ਤੁਹਾਨੂੰ।